ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮੰਤਰੀ ਹਰਮੋਹਨ ਧਵਨ ਦਾ ਸ਼ਨੀਵਾਰ ਨੂੰ ਦੇਰ ਸ਼ਾਮ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ 'ਚ ਦੇਹਾਂਤ ਹੋ ਗਿਆ। ਉਹ 83 ਵਰ੍ਹਿਆਂ ਦੇ ਸਨ ਅਤੇ ਕੁਝ ਸਮੇਂ ਤੋਂ ਬਿਮਾਰ ਸਨ। ਸ਼ਹਿਰ ਵਿੱਚ ਇਸ ਵੇਲੇ ਸੋਗ ਦੀ ਲਹਿਰ ਹੈ। ਅੱਜ ਉਹਨਾਂ ਨੂੰ ਪੰਜ ਤੱਤ 'ਚ ਵਿਲੀਨ ਕੀਤਾ ਗਿਆ। ਉਹਨਾਂ ਦਾ ਅੰਤਿਮ ਸੰਸਕਾਰ ਸੈਕਟਰ 25 ਸਥਿਤ ਸ਼ਮਸ਼ਾਨ ਘਾਟ ਵਿਖੇ ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ। ਉਹਨਾਂ ਨੂੰ ਅੰਤਿਮ ਵਿਦਾਈ ਦੇਣ ਲਈ ਵੱਡੀ ਗਿਣਤੀ 'ਚ ਉੱਥੇ ਲੋਕ ਪਹੁੰਚੇ।
ਸਭ ਤੋਂ ਪਹਿਲਾਂ ਸ਼੍ਰੀ ਹਰਮੋਹਨ ਧਵਨ ਜੀ ਨੂੰ ਮੈਂ ਆਪਣੀ ਸ਼ਰਧਾਂਜਲੀ ਅਰਪਿਤ ਕਰਦਾ ਕਿ ਇਹੋ ਜਿਹਾ ਲੀਡਰ ਸ਼ਹਿਰ ਦੇ ਵਿੱਚ ਨਾ ਕੋਈ ਹੋਇਆ, ਸ਼ਾਇਦ ਆਉਣ ਵਾਲੇ ਟਾਈਮ ਵਿੱਚ ਵੀ ਕਦੇ ਨਹੀਂ ਹੋਏਗਾ। ਉਸ ਤੋਂ ਬਾਅਦ ਜੋ ਹਰਮੋਹਨ ਧਵਨ ਜੀ ਨੇ ਲੀਡਰਾਂ ਨੂੰ, ਨੇਤਾਵਾਂ ਨੂੰ ਕੰਮ ਕਰਨ ਦੀ ਆਦਤ ਪਾਈ ਹੈ, ਉਹ ਸਿਰਫ ਹਰਮੋਹਨ ਧਵਨ ਹੀ ਪਾ ਸਕਦੇ ਸੀ, ਹੋਰ ਕੋਈ ਨਹੀਂ। ਉਹਨਾਂ ਨੇ ਬਹੁਤ ਸਾਰੇ ਪ੍ਰੋਜੈਕਟ ਇਸ ਸ਼ਹਿਰ 'ਚ ਲਿਆਂਦੇ, 32 ਸੈਕਟਰ ਹਸਪੀਟਲ ਤੋਂ ਲੈ ਕੇ, ਔਰ ਮਤਲਬ ਇਹੋ ਜਿਹੇ ਪ੍ਰੋਜੈਕਟ ਲੈ ਕੇ ਆਏ ਜਿਹੜੇ ਇਸ ਸ਼ਹਿਰ ਵਾਸਤੇ ਜ਼ਰੂਰੀ ਸੀ, ਜਿਹੜੇ ਅੱਜ ਤੱਕ ਕੋਈ ਨਹੀਂ ਲਿਆਇਆ ਸੀ। ਉਹਨਾਂ ਨੇ ਗਰੀਬਾਂ ਵਾਸਤੇ ਵੀ ਸੋਚਿਆ, ਉਹਨਾਂ ਨੇ ਅਮੀਰਾਂ ਵਾਸਤੇ ਵੀ ਸੋਚਿਆ, ਉਹਨਾਂ ਨੇ ਵਪਾਰੀਆਂ ਵਾਸਤੇ ਵੀ ਸੋਚਿਆ। ਸੋ ਇਹੋ ਜਿਹੇ ਲੀਡਰ ਇੱਕ ਆਈਕਨ ਹੈ ਸਾਡੇ, ਐਗਜ਼ਾਮਪਲ ਹੈ। ਹਮੇਸ਼ਾ ਜਦੋਂ ਤੱਕ ਚੰਡੀਗੜ੍ਹ ਕੀ, ਜਦੋਂ ਤੱਕ ਦੁਨੀਆ ਰਹੇਗੀ, ਉਹਨਾਂ ਦਾ ਨਾਮ ਇੱਥੇ ਰਹੇਗਾ। ਸੋ ਹਰਮੋਹਨ ਧਵਨ ਜੀ ਦੇ ਜਾਣ ਨਾਲ ਬਹੁਤ ਛੇਤੀ ਹੋਈ ਹੈ। ਮੈਂ ਤਾਂ ਲਾਸਟ ਮੂਮੈਂਟ ਤੱਕ ਉਹਨਾਂ ਦੇ ਨਾਲ ਮੀਟਿੰਗਾਂ ਕਿਉਂਕਿ ਕਰਦਾ ਰਿਹਾ, ਕਿਉਂਕਿ ਮੈਂ ਵੀ ਉਸੇ ਪਾਰਟੀ 'ਚ ਹਾਂ, ਆਮ ਆਦਮੀ ਪਾਰਟੀ 'ਚ। ਇਸ ਕਰਕੇ ਮੇਰੀਆਂ ਮੀਟਿੰਗਸ ਉਹਨਾਂ ਨਾਲ ਰੈਗੂਲਰ ਚੱਲਦੀਆਂ ਸੀਗੀਆਂ ਔਰ ਬੜਾ ਨਾਈਸਲੀ ਬਿਹੇਵ ਕਰਦੇ ਸੀ, ਜੋ ਕਹਿ ਦੇਣਾ, ਫਲੈਕਸੀਬਲ ਬੜੇ ਸੀ। ਮਤਲਬ ਇੰਨੇ ਵਧੀਆ ਲੀਡਰ ਜਿਹੜੇ ਹੈ, ਉਹ ਬਹੁਤ ਘੱਟ ਇਸ ਦੁਨੀਆ 'ਚ ਮਿਲਣਗੇ।